ਇਹਨਾਂ ਨੇ ਬਸ ਬੈਠੇ ਬੈਠੇ, ਅਸੀਂ ਬੈਠੇ ਹੈਗੇ ਆ, ਅਸੀਂ ਕੁਛ ਖਾ ਰਹੇ ਸੀ ਅਤੇ ਉਹਨਾਂ ਦੀ ਮਦਰ ਜੀ ਜਿਹੜੇ ਹੈਗੇ ਆ, ਉਹਨਾਂ ਨੇ ਸਾਨੂੰ ਮਿੰਟੋ ਮਿੰਟੂ ਕਹਿੰਦੇ ਮੈਨੂੰ ਗਲਾਸ ਫੜਾ ਦੇ, ਤੇ ਮੈਂ ਚੀਜ਼ ਮੈਂ ਖਾਂਦੇ ਖਾਂਦੇ ਮੇਰੇ ਕੋਲ ਖੋਹਣ ਲੱਗ ਪਏ ਕਿ ਮੈਂ ਕਿਹਾ ਮੈਂ ਖਾ ਰਹੀ ਹਾਂ, ਪਰ ਇਹਨਾਂ ਨੇ ਕੀ ਕਿਹਾ, ਕਹਿੰਦੇ ਨਹੀਂ ਤੂੰ ਦੇ ਦੇ, ਤੂੰ ਤੋੜ ਦੇਣਾ ਆ। ਇੰਨੀ ਗੱਲ ਹੁੰਦੀ ਹੈ ਅਤੇ ਜਿਹੜੇ ਮੇਰੇ ਹਸਬੈਂਡ ਆ, ਮੈਂ ਕਿਹਾ ਮੈਂ ਨਹੀਂ ਤੋੜ ਤੋੜਨਾ, ਮੈਂ ਕਿਹੜਾ ਨਿਆਣੀ ਹਾਂ। ਇੰਨੀ ਹੀ ਗੱਲ ਹੁੰਦੇ ਹੁੰਦੇ ਮੇਰੇ ਹਸਬੈਂਡ ਜਿਹੜੇ ਹੈਗੇ ਉੱਠ ਕੇ ਤੁਰ ਪੈਂਦੇ ਆ। ਆਉਂਦੇ ਗੁੱਸੇ 'ਚ ਆਉਂਦੇ ਆ, ਆਉਂਦੇ ਹੀ ਮੇਰੇ ਮਾਂ ਪਿਓ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਦੋ ਸਾਲ ਹੋ ਗਏ ਆ ਇਹ ਸਹਿੰਦਿਆਂ ਨੂੰ। ਇਹ ਵਾਰਦਾਤ, ਕੁੱਟਮਾਰ ਦੀ ਵਾਰਦਾਤ ਇੱਕ ਵਾਰੀ ਨਹੀਂ ਹੋਈ, ਚੌਥੀ ਪੰਜਵੀਂ ਕੇਸ ਆ ਇਹ।
Mango Shake juice late ਪੀਣ ਤੇ ਘਰ ਵਾਲੇ ਨੇ ਘਰਵਾਲੀ ਦੀ ਕੀਤੀ ਰੱਜ ਕੇ ਕੁੱਟਮਾਰ। ਤੁਹਾਨੂੰ ਦੱਸਦੇ ਕਿ ਖਬਰ ਹੁਸ਼ਿਆਰਪੁਰ ਦੀ ਹੈ, ਜਿੱਥੇ ਇੱਕ ਅਜੀਬੋ-ਗਰੀਬ ਮਾਮਲਾ ਸਾਹਮਣੇ ਆਇਆ, ਜਿੱਥੇ ਇੱਕ ਮਹਿਲਾ ਨੂੰ Mango Shake ਜੂਸ ਪੀਣਾ ਉਸ ਵੇਲੇ ਮਹਿੰਗਾ ਪੈ ਗਿਆ ਜਦੋਂ ਉਸ ਦਾ ਘਰ ਵਾਲਾ ਤੇ ਉਸ ਦਾ ਸਹੁਰਾ ਪਰਿਵਾਰ ਉਸ ਦੇ ਨਾਲ ਕੁੱਟਮਾਰ ਕਰਨ ਲੱਗ ਪਿਆ। ਦਰਅਸਲ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਔਰਤ ਨੇ ਦੱਸਿਆ ਕਿ ਅਸੀਂ ਘਰ ਦੇ ਵਿੱਚ ਬੈਠ ਕੇ ਸ਼ਾਮ ਨੂੰ ਸਾਰੇ ਜਾਣੇ ਜੂਸ ਪੀ ਰਹੇ ਸੀ ਤੇ ਜਦੋਂ ਮੇਰੀ ਸੱਸ ਨੇ ਮੈਨੂੰ ਕਿਹਾ ਕਿ ਜਲਦੀ ਜੂਸ ਪੀ ਲਾ, ਤੇ ਉਸਨੇ ਮੈਨੂੰ ਗਾਲ ਵੀ ਕੱਢੀ, ਜਿਸ ਤੋਂ ਬਾਅਦ ਸਾਡੀ ਬਹਿਸਬਾਜ਼ੀ ਹੋ ਗਈ, ਜਿਸ ਤੋਂ ਬਾਅਦ ਮੇਰੇ ਘਰ ਵਾਲੇ ਨੇ ਮੈਨੂੰ ਕਮਰੇ ਦੇ ਵਿੱਚ ਲਿਜਾ ਕੇ ਮੇਰੀ ਕੁੱਟਮਾਰ ਕੀਤੀ ਹੈ। ਆਖਿਰ ਪੂਰਾ ਮਾਮਲਾ ਕੀ ਹੈ, ਆਓ ਤੁਹਾਨੂੰ ਪੀੜਤ ਔਰਤ ਦੇ ਕੋਲੋਂ ਸੁਣਾਉਂਦੇ ਹਾਂ।
ਮੈਡਮ, ਕੀ ਨਾਮ ਤੁਹਾਡਾ?
ਮੇਰਾ ਨਾਮ ਰੁਪਿੰਦਰਜੀਤ ਹੈ।
ਰੁਪਿੰਦਰ ਜੀ, ਤੇ ਇਹ ਕੀ ਹੋਇਆ ਜਿਹੜੀ ਤੁਹਾਡੇ ਨਾਲ ਕੁੱਟਮਾਰ ਹੋਈ ਹੈ? ਕਦੋਂ ਹੋਈ ਔਰ ਕਿਸ ਤਰ੍ਹਾਂ ਹੋਈ?
ਸਰ, ਮੇਰਾ ਇਹ ਵਾਰਦਾਤ ਅੱਠ ਤਰੀਕ ਸ਼ਾਮ ਦੀ ਹੈ, ਸਾਢੇ ਪੰਜ ਵਜੇ ਦੀ ਵਾਰਦਾਤ ਹੈ ਇਹ ਸਾਰੀ।
ਹੂੰ।
ਮੇਰਾ ਵਿਆਹ ਉੱਨੀ ਜਨਵਰੀ ਨੂੰ ਹੋਇਆ ਦੋ ਹਜ਼ਾਰ ਬਾਈ 'ਚ। ਇਹ ਵੈਸੇ ਸਾਰਾ ਕੁ ਜਿਹੜਾ ਵੀ ਹੈ ਇਹ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ, ਵਿਆਹ ਤੋਂ ਬਾਅਦ ਹੀ ਸ਼ੁਰੂ ਹੋ ਗਿਆ।
ਕਿਹੜੇ ਪਿੰਡ ਵਿਆਹੇ ਸੀ?
ਮੇਰਾ ਟਾਂਡੇ ਵਿਆਹ ਹੋਇਆ ਹੈ, ਖਾਸ ਟਾਂਡੇ।
ਅੱਛਾ।
ਹਾਂਜੀ, ਬਿਜਲੀ ਘਰ ਰੋਡ 'ਤੇ ਮੇਰੇ ਸਹੁਰੇ ਪਰਿਵਾਰ ਹੈ।
ਫਿਰ?
ਇਹਨਾਂ ਨੇ ਬਸ ਬੈਠੇ ਬੈਠੇ, ਅਸੀਂ ਬੈਠੇ ਹੈਗੇ ਆ, ਅਸੀਂ ਕੁਛ ਖਾ ਰਹੇ ਸੀ ਅਤੇ ਉਹਨਾਂ ਦੀ ਮਦਰ ਜੀ ਜਿਹੜੇ ਹੈਗੇ ਆ, ਉਹਨਾਂ ਨੇ ਸਾਨੂੰ ਮਿੰਟੋ ਮਿੰਟੂ ਕਹਿੰਦੇ ਮੈਨੂੰ ਗਲਾਸ ਫੜਾ ਦੇ, ਤੇ ਮੈਂ ਚੀਜ਼ ਮੈਂ ਖਾਂਦੇ ਖਾਂਦੇ ਮੇਰੇ ਕੋਲ ਖੋਹਣ ਲੱਗ ਪਏ ਕਿ ਮੈਂ ਕਿਹਾ ਮੈਂ ਖਾ ਰਹੀ ਹਾਂ, ਪਰ ਇਹਨਾਂ ਨੇ ਕੀ ਕਿਹਾ, ਕਹਿੰਦੇ ਨਹੀਂ ਤੂੰ ਦੇ ਦੇ, ਤੂੰ ਤੋੜ ਦੇਣਾ ਆ। ਇੰਨੀ ਗੱਲ ਹੁੰਦੀ ਹੈ ਅਤੇ ਜਿਹੜੇ ਮੇਰੇ ਹਸਬੈਂਡ ਆ, ਮੈਂ ਕਿਹਾ ਮੈਂ ਨਹੀਂ ਤੋੜ ਤੋੜਨਾ, ਮੈਂ ਕਿਹੜਾ ਨਿਆਣੀ ਹਾਂ। ਇੰਨੀ ਹੀ ਗੱਲ ਹੁੰਦੇ ਹੁੰਦੇ ਮੇਰੇ ਹਸਬੈਂਡ ਜਿਹੜੇ ਹੈਗੇ ਉੱਠ ਕੇ ਤੁਰ ਪੈਂਦੇ ਆ, ਉਹ ਡਰਾਇੰਗ ਰੂਮ ਵੱਲ ਚਲੇ ਜਾਂਦੇ ਆ। ਉਸ ਤੋਂ ਬਾਅਦ ਉਹ ਆਉਂਦੇ ਗੁੱਸੇ 'ਚ ਆਉਂਦੇ ਆ, ਆਉਂਦੇ ਹੀ ਮੇਰੇ ਮਾਂ ਪਿਓ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਆ। ਮੇਰੇ ਫਾਦਰ ਕਦੇ ਸਾਡੇ ਘਰੋਂ ਅਲਾਓ ਨਹੀਂ ਹੈਗਾ ਕਿ ਕੋਈ ਉੱਥੇ ਜਾਵੇ। ਮੈਨੂੰ ਦੋ ਸਾਲ ਹੋ ਗਏ ਵਿਆਹ 'ਤੇ, ਸਾਡਾ ਨਾ ਕੋਈ ਰਿਸ਼ ਰਿਸ਼ਤੇਦਾਰ ਉੱਥੇ ਜਾਂਦਾ, ਨਾ ਹੀ ਮੇਰੇ ਮਾਪਿਆਂ ਨੂੰ ਜਾਣ ਦੀ ਇਜਾਜ਼ਤ ਹੈ। ਉੱਤੇ ਕਰਦੇ ਆ ਰਹੇ, ਮੈਨੂੰ ਦੋ ਸਾਲ ਹੋ ਗਏ ਆ ਇਹ ਸਹਿੰਦਿਆਂ ਨੂੰ। ਇਹ ਵਾਰਦਾਤ, ਕੁੱਟਮਾਰ ਦੀ ਵਾਰਦਾਤ ਇੱਕ ਵਾਰੀ ਨਹੀਂ ਹੋਈ, ਚੌਥੀ ਪੰਜਵੀਂ ਕੇਸ ਆ ਇਹ, ਇਹ ਚੌਥਾ ਪੰਜਵਾਂ ਕੇਸ ਹੈ।
ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ ਆ?
ਮੇਰੇ ਸੱਟਾਂ ਸਾਰੇ ਮੇਰੇ ਗਲੇ 'ਤੇ, ਮੇਰੇ ਬਾਂਹ 'ਤੇ, ਮੇਰੇ ਬੈਕ 'ਤੇ, ਮੇਰੇ ਢਿੱਡ 'ਚ ਲੱਤਾਂ ਮਾਰੀਆਂ। ਮੇਰੀ ਲੈਫਟ ਸਾਈਡ ਜਿਹੜੀ ਹੈਗੀ ਸਾਰੀ ਮੇਰੀ ਭੰਨੀ ਪਈ ਹੈ। ਮੇਰੇ ਕੋਲ ਨਾ ਤੁਰਿਆ ਜਾਂਦਾ, ਮੇਰੀ ਬੈਕ 'ਤੇ ਨੀਲ ਪਏ ਹੋਏ ਆ, ਮੇਰੀ ਸ਼ੋਲਡਰ 'ਤੇ ਆ, ਮੇਰੀ ਲੈਫਟ ਸਾਈਡ ਸਾਰੀ ਆ।
ਅੰਦਰ ਬੱਚੇ ਕਿੰਨੇ ਤੁਹਾਡੇ?
ਮੇਰੀ ਇੱਕ ਡੋਟਰ ਆ, ਸਿਰਫ ਡੇਢ ਸਾਲ ਦੀ ਕੁੜੀ ਗੁੜੀ ਆ ਮੇਰੀ।
ਹੂੰ ਹਸਬੈਂਡ ਕੀ ਕਰਦੇ?
ਹਸਬੈਂਡ ਮੇਰੇ ਮਰਚੈਂਟ ਨੇਵੀ 'ਚ ਨੇ।
ਤੇ ਇਹ ਕੀ ਮੰਗ ਕਰਦੇ ਹੋ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ?
ਮੈਂ ਪੁਲਿਸ ਪ੍ਰਸ਼ਾਸਨ ਲਈ ਮੰਗ ਕਰਦੀ ਹਾਂ ਕਿ ਹੁਣ ਇਹਨਾਂ ਨੂੰ ਸਖਤ ਤੋਂ ਸਖਤ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹਨਾਂ ਦਾ ਹਰ ਵੇਲੇ ਮੂੰਹ ਪੈ ਚੁੱਕਾ ਆ।
ਹੂੰ।
ਇੱਕ ਵਾਰ ਰੋਕਿਆ ਬੰਦਾ ਬਰਦਾਸ਼ਤ ਕਰਦਾ ਕਿ ਚਲੋ ਮਾਪਿਆਂ ਨੂੰ, ਕਿ ਮਾਪਿਆਂ ਕਰਕੇ ਬੰਦਾ ਬਰਦਾਸ਼ਤ ਕਰ ਜਾਂਦਾ ਹੈ ਕਿ ਠੀਕ ਆ, ਪਰ ਇਹ ਹੁਣ ਇਹਨਾਂ ਦਾ ਮੂੰਹ ਪੈ ਚੁੱਕਾ ਹੈ, ਵੱਧਦੇ ਹੀ ਗਏ, ਵੱਧਦੇ ਹੀ ਗਏ, ਇਹ ਹਰੇਕ ਗੱਲੋਂ ਵੱਧਦੇ ਗਏ। ਇਹ ਇਹਨਾਂ ਨੇ ਮੇਰੇ ਸਿਰ 'ਚ ਮੁੱਕੇ ਮਾਰੇ ਆ, ਮੈਨੂੰ ਘੜੀਸ ਘੜੀਸ ਕੇ ਸੁੱਟਿਆ ਗਿਆ ਆ। ਸਾਡੇ ਘਰ ਕੈਮਰੇ ਲੱਗੇ, ਸਾਰਾ ਰਿਕਾਰਡ ਆ। ਸਾਡੀ ਲੋਬੀ 'ਚ ਕੈਮਰਾ ਹੈ, ਸਾਢੇ ਪੰਜ ਤੋਂ ਲੈ ਕੇ ਪੌਣੇ ਸੱਤ ਦੀ ਰਿਕਾਰਡਿੰਗ ਚੈੱਕ ਕਰਾ ਸਕਦੇ ਆ ਤੁਸੀਂ।
ਅੱਜ ਤੁਹਾਨੂੰ ਕਿੰਨੇ ਦਿਨ ਹੋ ਗਏ ਇੱਥੇ ਲੰਮੇ ਪਏ ਨੂੰ ਹਸਪੀਟਲ?
ਸਰ, ਮੈਨੂੰ ਤੀਜਾ ਦਿਨ ਸ਼ੁਰੂ ਆ ਜੀ।
ਤੇ ਪੁਲਿਸ ਆਇਆ ਕੋਈ ਤੁਹਾਡਾ ਬਿਆਨ ਲੈਣ?
ਤੀਜੇ ਨਹੀਂ, ਕੋਈ ਨਹੀਂ ਆਇਆ, ਬਸ ਆਏ ਸੀ, ਨਾਮ ਲਿਖ ਕੇ ਚਲੇ ਗਏ ਨੇ, ਹੋਰ ਕੋਈ ਨਹੀਂ ਆਇਆ।
ਠੀਕ।
ਕੀ ਤੁਹਾਡੀ ਬੇਟੀ ਨੂੰ ਕੁੱਟਮਾਰ ਹੋਈ, ਕੀ ਕਾਰਨ ਰਿਹਾ ਉਹ?
ਤੇ ਲੁੱਬੀ 'ਚ ਬੈਠੇ ਉਹ ਖਾ ਪੀ ਰਹੇ ਸੀ ਤੇ ਉਹਨਾਂ ਨੇ ਇਹਨੂੰ ਖਾਂਦੇ ਇਹੀ ਕਿਹਾ ਕਿ ਤੂੰ ਦਬ ਦਬ ਕਰ ਕਰ ਤੂੰ, ਤੇ ਤੈਨੂੰ ਕੀ ਹੋਇਆ? ਤੇ ਕਹਿੰਦੇ ਵੀ ਮੈਂ ਅ, ਆਪੇ ਜਿਹੜਾ ਅ, ਖਾ ਲਊਗੀ, ਤੁਹਾਨੂੰ ਕੀ ਮਤਲਬ ਹੈ ਹੈਂ। ਤੇ ਜਦ ਉਹ ਅ, ਬੇਟੀ ਨੇ ਇੰਨੀ ਗੱਲ ਕਹੀ ਤੇ ਉਹਨੇ ਇਹ ਯਕਦਮ ਇਹਨਾਂ ਨੇ ਅ, ਸ- ਜਿਹੜਾ ਉਹਦੇ ਘਰ ਵਾਲਾ ਜਿਹੜਾ ਅਜੀਤਪਾਲ ਵਾ ਤੇ ਇਹਦੀ ਮਦਰ ਜਿਹੜੀ ਆ ਅ, ਮਨਦੀਪ ਕੌਰ, ਔਰ ਇਹਦਾ ਸਹੁਰਾ ਬਲਬੀਰ ਬਲਬੀਰ ਸਿੰਘ ਤੇ ਜਿਹੜਾ ਅਜੀਤਪਾਲ ਪੇਪਰ ਕੈਪਟਨ ਰੈਂਕ ਦੇ ਆ।
ਹੂੰ।
ਅਸੀਂ ਗਰੀਬ ਪਰਿਵਾਰ ਆ, ਸਾਡੇ ਕੋਲ ਕੋਈ ਇੰਨੀ ਹੈਸੀਅਤ ਨਹੀਂ। ਜਿਸ ਵੇਲੇ ਅਸੀਂ ਰਿਸ਼ਤਾ ਕੀਤਾ ਇਹਦਾ ਤੇ ਉਦੋਂ ਇਹ ਕਹਿ ਰਹੇ ਸੀ ਕਿ ਸਾਨੂੰ ਕੁਛ ਨਹੀਂ ਚਾਹੀਦਾ ਹੈਂ। ਅਸੀਂ ਸੋਚਿਆ ਇਹ ਇਹ ਵੀ ਦੋਸਤ ਸੀਗੇ, ਅਸੀਂ ਵੀ ਦੋਸਤ ਦੋਸਤ ਸੀਗੇ ਤੇ ਅਸੀਂ ਮੇਰੀ ਬੇਟੀ ਜਿਹੜੀ ਆ ਇਹ B B S C degree ਕੀਤੀ ਹੋਈ ਆ, ਉਹ ਬੈਂਕ ਜੋਬ ਕਰਦੀ ਸੀ ਜੈ- ਅਹ ਆਪਣੇ ਜਸ ਬੈਂਕ 'ਚ।
ਹੂੰ।
ਇਹਨਾਂ ਦੇ ਕਹਿਣ 'ਤੇ ਅਸੀਂ ਜੋਬ ਵੀ ਛਡਾਈ। ਇਹਨੇ ਕਿਹਾ ਵੀ ਅਸੀਂ ਆਪੇ ਕਰ ਲਵਾਂਗੇ ਹੈਂ। ਮਗਰੋਂ ਅਸੀਅਤ ਇਹ ਬਣਦੀ ਰਹੀ, ਅਹ ਇਹਦੀ ਜੋਬ ਵੀ ਛੁਡਾਤੀ, ਇਹਨੂੰ ਪਰੇਸ਼ਾਨ ਵੀ ਕਰਨ ਲੱਗ ਪਿਆ ਤੇ ਇਹਨੂੰ ਕਹਿਣ ਤੇ ਵੀ ਅਹ ਤੇਰੇ ਮਾਂ ਪਿਓ ਨੇ ਦਿੱਤਾ ਕੁਛ ਨਹੀਂ, ਤੇਰੇ ਮਾਂ ਪਿਓ ਨੇ ਵਿਆਹ ਨਹੀਂ ਕੀਤਾ ਹੈਂ।
ਹੂੰ।
ਅਸੀਂ ਜੋ ਵੀ ਦਾ ਰਿਸ਼ਤਾ ਕੀਤਾ ਸੀ ਕਲੀਅਰ ਕੱਟ ਕਿਹਾ ਸੀ।
ਇਸ ਤੋਂ ਪਹਿਲਾਂ ਵੀ ਕਦੀ ਕੁੱਟਮਾਰ ਹੋਈ ਸੀ ਕੁੜੀ ਨਾਲ?
ਹਾਂਜੀ, ਪਹਿਲਾਂ ਵੀ ਕੁੱਟਿਆ, ਚੌਥਾ ਸਾਲ ਚਾਂਸ ਦੋ ਸਾਲ ਦੇ ਵਿੱਚ।
ਤੇ ਹੁਣ ਤੁਸੀਂ ਕੀ ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹ ਪ- ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਸਖਤ ਸਖਤ ਕਾਰਵਾਈ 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 ਕੀਤੀ ਜਾਵੇ। ਇਹ ਪਰਿਵਾਰ ਪੈਸੇ ਦਾ ਹੰਕਾਰੀ ਹੈ ਤੇ ਅ, ਜੋ ਕੋ- ਦੇਖੀ ਜਾਊ, ਜੋ ਤੇਰੇ ਮਾਂ ਪਿਓ ਕੀ ਕਰ ਸਕਦੇ ਆ ਸਾਡਾ।
ਠੀਕ ਠੀਕ।
ਹੂੰ। ਤੇ ਹੋਰ ਅ, ਮੇਰੇ ਕੋਲ ਇਹੀ ਸਹਾਰਾ ਹੈ।
ਇਨਸਾਫ।
ਇਨਸਾਫ ਨਹੀਂ ਸਾਨੂੰ, ਬਸ ਗੱਲ ਤਾਂ ਹੁੰਦੀ ਨਾ ਮੈਨੂੰ ਕਰਨ ਦਿੰਦੇ ਆ।
ਨਹੀਂ, ਠੀਕ ਹੈ, ਠੀਕ ਹੈ।
ਤੇ ਮੇਰੇ ਮੇਰਾ ਇਹੀ ਸਹਾਰਾ।
ਸਰ, ਇੱਕ ਮਾਰਕੁੱਟ ਦਾ ਮਾਮਲਾ ਜਿਹੜਾ ਹੈਗਾ ਟਾਂਡਾ ਥਾਣੇ ਦਾ ਸੀ, ਅ, ਰੁਪਿੰਦਰ ਕੌਰ ਪਤਨੀ ਅ, ਅਜੀਤਪਾਲ ਸਿੰਘ, ਕੀ ਮਾਮਲਾ ਹੈ?
ਇੱਕ ਕੱਲ੍ਹ ਸਾਨੂੰ ਐਮ ਐਲ ਆਰ ਰਿਸੀਵ ਹੋਈ ਆ ਥਾਣੇ ਦੇ ਵਿੱਚ ਰੁਪਿੰਦਰਜੀਤ ਕੌਰ ਦੀ, ਜਿਹਦਾ ਇਲਜ਼ਾਮ ਹੈਗਾ ਵੀ ਇਹਦੇ ਸਹੁਰਿਆਂ ਵੱਲੋਂ ਇਹਦੀ ਕੁੱਟਮਾਰ ਕੀਤੀ ਜਾ ਰਹੀ ਹੈ। ਜਿਸ ਸੰਬੰਧੀ ਐਸਏ ਬਲਵੀਰ ਸਿੰਘ ਕੱਲ੍ਹ ਸ਼ਾਮੀ ਬਿਆਨ ਲੈਣ ਗਿਆ ਸੀ ਇਹਨਾਂ ਦੇ, ਜਿਵੇਂ ਐਮ ਐਲ ਆਰ ਮਿਲੀ ਹੈਗੀ। ਇਸ ਨੇ ਆਪਣੇ ਬਿਆਨ ਵਿੱਚ ਲਿਖਾਇਆ ਵੀ ਮੇਰੇ ਹਜੇ ਐਕਸਰੇ ਕਰਾਉਣੇ ਆ ਤੇ ਸਕੈਨਿੰਗ ਕਰਾਉਣੀ ਆ। ਮੈਂ ਜੋ ਸਕੈਨਿੰਗ ਤੇ ਐਕਸਰੇ ਦੀ ਰਿਪੋਰਟ ਆਊਗੀ, ਉਸ ਤੋਂ ਬਾਅਦ ਜਿਹੜਾ ਆਪਣਾ ਬਿਆਨ ਜਿਹੜਾ ਪੂਰਾ ਦੇ ਕੇ।